ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਤੰਦਰੁਸਤੀ ਤਰੱਕੀ ਦੇਵੇ ਜੀ। ਤੇ ਆਪਾਂ ਹੁਣ ਸਾਰਾ ਕੰਮ ਨਿਬੇੜ ਕੇ, ਘਰ ਦਾ ਜੋ ਵੀ ਕੰਮ ਹੁੰਦਾ ਜੀ, ਜੋ ਵੀ ਜ਼ਿੰਮੇਵਾਰੀਆਂ, ਕਿਉਂਕਿ ਝਾੜੂ ਪੋਚੇ ਦੇ ਤਾਂ ਆਪਾਂ ਨੇ ਰਾਣੀ ਰੱਖੀ ਹੋਈ ਹੈ ਜੀ, ਕਿਉਂਕਿ ਜਦੋਂ ਦਾ ਮੇਰਾ ਯੂਟਰਸ ਜਾਣੀ ਕਿ ਬੱਚੇਦਾਨੀ ਦਾ ਆਪਰੇਸ਼ਨ ਹੋਇਆ ਤੇ ਪਿੱਤੇ ਦਾ ਆਪਰੇਸ਼ਨ ਹੋਇਆ ਤੇ ਅਲਸਰ ਦੀ ਬਿਮਾਰੀ ਨਾਲ ਲੜੀ ਹਾਂ ਮੈਂ ਤੇ ਸ਼ੂਗਰ ਹੋਇਆ ਹੋਇਆ, ਉਹਦਾ ਕਰਕੇ ਨਾ ਮੈਥੋਂ ਬਹਿ ਕੇ ਪੋਚੇ ਨਹੀਂ ਲੱਗਦੇ ਜੀ, ਕਿਉਂਕਿ ਪੇਟ ਬਿਲਕੁਲ ਖਾਲੀ ਹੋ ਚੁੱਕਿਆ ਹੁਣ ਨਾ, ਤੇ ਉਹਦੇ ਨਾਲ ਵੀ ਥੋੜ੍ਹੇ ਪੇਟ ਨੂੰ ਫਿਰ ਸੋਜ ਆ ਜਾਂਦੀ ਹੈ ਵੀ ਇਸ ਕਰਕੇ ਮੈਥੋਂ ਪੋਚੇ ਝਾੜੂ ਦਾ ਕੰਮ ਨਹੀਂ ਹੁੰਦਾ ਜੀ, ਐਵੇਂ ਝੂਠ ਮਾਰਾਂ। ਫਿਰ ਉਹ ਰਾਣੀ ਕਰਦੀ ਹੈ ਸਾਰਾ ਜੀ, ਮਜਬੂਰੀ ਹੈ। ਤੇ ਬਾਕੀ ਜਿਨ੍ਹਾਂ ਨੂੰ ਸ਼ੂਗਰ ਉਹਨਾਂ ਨੂੰ ਪਤਾ ਹੀ ਹੈ ਵੀ ਸਵੇਰੇ ਉੱਠ ਕੇ ਆਪਣੇ ਜਿਹੜੇ ਅੰਗ ਆ ਉਹ ਕਿੰਨੇ ਦੁਖਦੇ ਆ, ਹੱਥ ਪੈਰ, ਆਟਾ ਗੁੰਨਣਾ ਕਿੰਨਾ ਔਖਾ। ਕਦੇ ਕਦੇ ਤਾਂ ਵਿਚਾਰਾ ਦੀਪੂ ਗੁੰਨ ਦਿੰਦਾ, ਜਦੋਂ ਜਮੀ ਮੇਰੇ ਹੱਥ ਨਾ ਜੀ, ਤੁਸੀਂ ਯਕੀਨ ਮੰਨਿਓ, ਸਵੇਰੇ ਜਮੀ ਐਂ ਹੋ ਜਾਂਦੇ ਆ ਵੀ ਜਿਵੇਂ ਹੁਣ ਮੈਂ ਕੰਮ ਕਰੀ ਜਾਂਦੀ ਹਾਂ, ਮੇਰੇ ਦਿਨੇ ਪਿੰਗਲ ਜਾਣਗੇ ਵਧੀਆ, ਤੇ ਸਵੇਰੇ ਤਾਂ ਮੇਰੇ ਹੱਥ ਜਮੀ ਨਹੀਂ ਇੱਦੂ ਗਾਂਹ ਮੁੜਦੇ, ਆਟਾ ਵੀ ਨਹੀਂ ਗੁੰਨਿਆ ਜਾਂਦਾ। ਕਦੇ ਕਦੇ ਅੱਖਾਂ 'ਚੋਂ ਪਾਣੀ ਆ ਜਾਂਦਾ ਵੀ ਇਹ ਕੰਮ ਰੱਬਾ ਇੰਨਾ ਕੁ ਤਾਂ ਜੋਗਰੇ ਰੱਖ ਵੀ ਆਪਦਾ ਢਿੱਡ ਭਰ ਸਕੀਏ। ਤਾਂ ਫਿਰ ਮੈਨੂੰ ਕਦੇ ਕਦੇ ਤਾਂ ਮੈਥੋਂ ਚੋਰੀਓਂ ਜੀ ਦੀਪੂ ਆਟਾ ਬੰਦਲਾ ਕੇ ਜੇ ਰੱਖ ਦਿੰਦਾ, ਜਿਵੇਂ ਆਪਾਂ ਕਹਿ ਦਿੰਦੇ ਵੀ ਆਟਾ ਬੰਦਲਾ ਕੇ ਜੇ ਰੱਖਤਾ, ਤੇ ਉਹਨੂੰ ਮੈਂ ਮੁੱਕੀ ਦੇ ਲੈਣੀ ਆ ਹੌਲੀ ਹੌਲੀ, ਤੇ ਉਹਨੂੰ ਵਧੀਆ ਬਣਾ ਕੇ ਫਿਰ ਮੈਂ ਉਹਦੇ ਦੀਪੂ ਦੇ ਪਰੌਂਠੇ ਬਣਾਉਣੀ ਹੈ ਜੀ, ਕਿਉਂਕਿ ਉਹ ਬਾਹਰਲਾ ਬਹੁਤ ਘੱਟ ਖਾਂਦਾ ਤੇ ਉਹ ਆਪਦੇ ਪਰੌਂਠੇ ਹੀ ਲੈ ਕੇ ਜਾਂਦਾ ਘਰੋਂ। ਤੇ ਅੱਜ ਆਪਾਂ ਗੱਲ ਕਰਦੇ ਹਾਂ ਵੀ ਰੂਹਾਂ ਦੇ ਰਿਸ਼ਤੇ ਤੇ ਜਿਹੜੇ ਜਿਸਮਾਂ ਦੇ ਰਿਸ਼ਤੇ ਹੁੰਦੇ ਉਹਨਾਂ 'ਚ ਕੀ ਫਰਕ ਹੁੰਦਾ। ਦੇਖੋ ਜੀ, ਜਿਨ੍ਹਾਂ ਨਾਲ ਇਹ ਗੁਜ਼ਰਦੀਆਂ ਉਹਨਾਂ ਨੂੰ ਤਾਂ ਬਖੂਬੀ ਪਤਾ ਹੈ, ਉਹ ਲੋਕ ਜਾਣਦੇ ਹੁੰਦੇ ਆ ਜਿਨ੍ਹਾਂ ਨਾਲ ਇਹ ਚੀਜ਼ਾਂ ਗੁਜ਼ਰਦੀਆਂ। ਜਿਹੜੇ ਤਾਂ ਹੁੰਦੇ ਜੀ ਰੂਹਾਂ ਦੇ ਰਿਸ਼ਤੇ, ਉਹ ਤਾਂ ਹੁੰਦੇ ਆ ਦਿਲੋਂ ਜੁੜੇ, ਤੇ ਜਿਹੜੇ ਹੁੰਦੇ ਆ ਜਿਸਮਾਂ ਦੇ ਰਿਸ਼ਤੇ, ਉਹ ਹੁੰਦੇ ਆ ਮਜਬੂਰੀ 'ਚ ਜੁੜੇ। ਮਜਬੂਰੀ ਲਾ ਲਓ, ਰਿਸ਼ਤੇ ਲਾ ਲਓ, ਜੋ ਮਰਜ਼ੀ ਲਾ ਲਓ ਜੀ, ਕਿਉਂਕਿ ਇਹਨੂੰ ਬਹੁਤ ਨਾਮ ਦਿੱਤੇ ਜਾਂਦੇ ਆ। ਜਿਵੇਂ ਕਿ ਇੱਕ ਮੁੰਡੇ ਦਾ ਜਾਂ ਕੁੜੀ ਦਾ ਵਿਆਹ ਧਰਿਆ ਜਾਂਦਾ, ਉਹਦੇ ਵਿੱਚ ਜੇ ਤਾਂ ਕੁੜੀ ਜਾਂ ਮੁੰਡਾ ਖੁਸ਼ ਨੇ ਵਿਆਹ ਦੇ ਵਿੱਚ, ਉੱਥੇ ਵਿਆਹ ਕਰਾ ਕੇ ਖੁਸ਼ ਆ ਜਿੱਥੇ ਘਰ ਦੇ ਕਰ ਰਹੇ ਆ, ਤਾਂ ਸਮਝੋ ਉਹ ਰੂਹਾਂ ਦੇ ਰਿਸ਼ਤੇ ਹੈ। ਅਗਰ ਮਾਪੇ ਕੁੜੀ ਦਾ ਵਿਆਹ ਜ਼ਮੀਨ ਜਾਇਦਾਦ ਦੇਖ ਕੇ ਕਰ ਰਹੇ ਆ, ਚਾਹੇ ਉਹ ਕੁੜੀ ਦਾ ਮਨ ਨਹੀਂ ਮੰਨ ਰਿਹਾ ਜਾਂ ਉਹ ਕੁੜੀ ਨੂੰ ਉਹ ਮੁੰਡੇ ਦੀਆਂ ਹਰਕਤਾਂ ਹੀ ਨਹੀਂ ਪਸੰਦ, ਤਾਂ ਤੁਹਾਨੂੰ ਪਤਾ ਜੀ ਕਈ ਕੁੜੀਆਂ ਬਹੁਤ ਸਮਝਦਾਰ ਆ ਹਜੇ ਵੀ, ਜਿਹੜੀਆਂ ਘਰ ਦਾ ਡਰ ਝੇਪ ਮੰਨਦੀਆਂ। ਜਿਵੇਂ ਕਿ ਅਸੀਂ ਬੇਟੀ ਦਾ ਆਪਦੀ ਦਾ ਵਿਆਹ ਕੀਤਾ, ਤਾਂ ਅਸੀਂ ਬੇਟੀ ਨੂੰ ਜ਼ਰੂਰ ਪੁੱਛਿਆ ਸੀ, ਅਸੀਂ ਕੋਈ ਉਹ 'ਤੇ ਜ਼ਬਰਦਸਤੀ ਨਹੀਂ ਪਾਈ ਵੀ ਐਂ ਕਰਕੇ ਆਏ ਹਾਂ ਭਾਈ, ਅਸੀਂ ਜਾਣਦੇ ਹਾਂ ਵੀ ਮੁੰਡੇ ਨੂੰ ਜਾਣ ਪਹਿਚਾਣ ਹੈ, ਵਧੀਆ, ਜੇ ਤੂੰ ਕਹੇ ਤਾਂ ਪੁੱਤ ਆਪਾਂ ਤੇਰਾ ਰਿਸ਼ਤਾ ਕਰ ਦਿੰਦੇ ਹਾਂ। ਤਾਂ ਜਿਹੜੀ ਸਾਡੀ ਗੁੜੀਆ ਵੀ ਉਹ ਵਾਹਿਗੁਰੂ ਨੇ, ਜਿਹੜਾ ਬੰਦਾ ਜੀ ਦੇਖੋ ਪਾਠ ਕਰਦਾ ਉਹ ਵਾਹਿਗੁਰੂ ਨਾਲ ਜੁੜਿਆ ਹੁੰਦਾ, ਉਹਨੂੰ ਸਾਰਾ ਪਤਾ ਹੁੰਦਾ। ਉਹਨੇ ਮਹਾਰਾਜ ਨੂੰ ਸਾਖੀ ਮੰਨ ਕੇ ਇਹੀ ਗੱਲ ਕਹੀ ਸੀ ਵੀ ਮੰਮੀ ਮੈਨੂੰ ਮੁੰਡਾ ਚੰਗਾ, ਨਸ਼ਾ ਰਹਿਤ ਤੇ ਸਿਆਣਾ ਚਾਹੀਦਾ, ਵੀ ਪੜ੍ਹੀ ਲਿਖੀ ਤਾਂ ਮੈਂ ਵੀ ਬਹੁਤ ਹਾਂ, ਕਿਤੇ ਵੀ ਮੈਂ ਪ੍ਰਾਈਵੇਟ ਜੋਬ ਕਰਕੇ ਵੀ 30 ਤੋਂ 40 ਹਜ਼ਾਰ ਰੁਪਈਆ ਲੈ ਸਕਦੀ ਹਾਂ, ਹੈ ਨਾ, ਕਿਉਂਕਿ ਸਟੱਡੀ ਬਹੁਤ ਮਾਇਨੇ ਰੱਖਦੀ ਹੈ ਜੀ, ਜਿਨ੍ਹਾਂ ਦੀ ਹਾਈ ਸਟੱਡੀ ਹੈ ਉਹਨਾਂ ਨੂੰ ਪਤਾ ਹੀ ਹੈ।
ਅਤੇ ਪਰ ਅਸੀਂ ਕੁੜੀ ਨਾਲ ਧੱਕਾ ਨਹੀਂ ਕੀਤਾ। ਅਸੀਂ ਉਹਨੂੰ ਜ਼ਰੂਰ ਪੁੱਛਿਆ ਵੀ ਤੂੰ ਖੁਸ਼ ਹੈ? ਕਹਿੰਦੀ ਹਾਂ ਮੈਂ ਖੁਸ਼ ਹਾਂ। ਮੈਂ ਕਿਹਾ ਵੀ ਇੰਨੀ ਪ੍ਰੋਪਰਟੀ ਆ ਮੁੰਡੇ ਕੋਲੇ, ਮੁੰਡਾ ਇਕੱਲਾ ਹੈ ਅਤੇ ਗੁਰੂ ਦੇ ਲੜ ਲੱਗਿਆ, ਪੱਗ ਬੰਨ੍ਹਦਾ। ਮੈਂ ਸੱਚੀ ਕਹਿਣੀ ਆ ਜੀ, ਮੈਨੂੰ ਮਹਾਰਾਜ ਨੂੰ ਜਾਣ ਕੇ, ਮਹਾਰਾਜ ਦੀ ਕਸਮ ਜੀ, ਮੈਨੂੰ ਬੜਾ ਪਸੰਦ ਸੀ ਵੀ ਮੁੰਡਾ ਪੱਗ ਬੰਨ੍ਹਦਾ ਹੋਵੇ, ਸਰਦਾਰ ਹੋਵੇ, ਹੈ ਨਾ, ਅਤੇ ਵੀ ਮੇਰੀ ਬੇਟੀ ਦੇ ਐਸੇ ਸੰਯੋਗ ਲਿਖੀ ਰੱਬਾ। ਅਤੇ ਰੱਬ ਨੇ ਸੱਚੀਓ ਹੀ, ਉਹ ਕਹਿੰਦੇ ਹੁੰਦੇ ਆ ਜਦੋਂ ਆਪਾਂ ਪਰਮਾਤਮਾ ਨਾਲ ਜੁੜ ਜਾਈਏ ਨਾ ਜੀ, ਪਰਮਾਤਮਾ ਬਹੁਤ ਨੇੜੇ ਹੋ ਕੇ ਸੁਣਦੇ ਆ। ਅਤੇ ਮੈਂ ਜੋ ਚਾਹੁੰਦੀ ਸੀ ਰੱਬ ਨੇ ਉਹੀ ਹੀ ਦਿੱਤਾ। ਅਤੇ ਮੈਨੂੰ ਇਹ ਸੀ ਵੀ ਮੁੰਡਾ ਸਮਝਦਾਰ ਹੋਵੇ, ਸਿਆਣਾ ਹੋਵੇ, ਪੱਗ ਬੰਨ੍ਹਦਾ ਹੋਵੇ। ਅਤੇ ਪੱਗ ਬੰਨ੍ਹਣਾ ਕੋਈ ਆਮ ਖਾਸ ਗੱਲ ਨਹੀਂ ਜੀ, ਪੱਗ ਦਾ ਰੁਤਬਾ ਬਹੁਤ ਉੱਚਾ। ਕਿਤੇ ਵੀਡੀਓ ਬਣਾ ਕੇ ਪਾਉਂਗੀ, ਪੱਗ ਦਾ ਵੀ ਤੁਹਾਨੂੰ ਦੱਸੂੰਗੀ ਮਤਲਬ। ਪੱਗ ਅਤੇ ਚੁੰਨੀ ਬਹੁਤ ਮਾਇਨੇ ਰੱਖਦੇ ਆ। ਕਾਰਾ ਮਜਬੂਰੀਆਂ 'ਚ ਚੁੰਨੀ ਮੈਥੋਂ ਵੀ ਨਹੀਂ ਸਿਰ 'ਤੇ ਲਈ ਜਾਂਦੀ, ਮੈਂ ਘਰੇ ਝੂਠ ਬੋਲੀ ਜਾਵਾਂ ਤੁਹਾਡੇ ਕੋਲੇ, ਪਰ ਬਾਹਰ ਅੰਦਰ ਨਹੀਂ ਆਪਾਂ ਕਦੇ ਇੱਦਾਂ ਗਏ ਗੇ ਵੀ ਗਲ 'ਚ ਚੁੰਨੀ, ਸਿਰ 'ਤੇ ਜਾਂ ਗਲ 'ਚ ਚੁੰਨੀ ਆਪਦੇ ਨਾਲ ਜ਼ਰੂਰ ਹੁੰਦੀ ਹੈ। ਅਤੇ ਪਰਮਾਤਮਾ ਨੂੰ ਜਾਣ ਕੇ ਕਹਿਣੀ ਆ ਜੀ, ਮੇਰੀ ਰੱਬ ਨੇ ਨੇੜੇ ਹੋ ਕੇ ਸੁਣ ਲਈ, ਸਾਨੂੰ ਅੰਮ੍ਰਿਤਧਾਰੀ ਮੁੰਡਾ ਹੀ ਮਿਲ ਗਿਆ। ਜਿਵੇਂ ਕਦੇ ਕਦੇ ਤਾਂ ਨਾ ਵੀ ਮੈਂ ਬਹਿ ਕੇ ਵੀ ਰੋਣ ਲੱਗ ਜਾਂਦੀ ਵੀ ਪਰਮਾਤਮਾ ਤੂੰ ਇੰਨਾ ਨੇੜੇ ਬੈਠਾ ਹੁੰਦਾ, ਮੈਂ ਕਿਉਂ ਐ ਸੋਚ ਲੈਂਦੀ ਵੀ ਪਰਮਾਤਮਾ ਨਾਲ ਮੈਂ ਅਰਦਾਸ ਕਰਾਂ। ਅਤੇ ਹੁਣ ਤਾਂ ਮੈਨੂੰ ਜਗ੍ਹਾ ਹੀ ਨਹੀਂ ਲੱਭਣ ਦੀ ਲੋੜ ਜੀ, ਨਾ ਮੈਂ ਕਿਤੇ ਇਹ ਸੋਚਿਆ ਵੀ ਮੈਂ ਗੁਰੂ ਘਰ ਜਾ ਕੇ ਮੰਗਾਂ ਜਾਂ ਮੈਂ ਸਾਡੇ ਪੂਜਾ ਰੂਮ 'ਚ ਜਾ ਕੇ ਮੰਗਾਂ, ਨਾ ਬੈਠੀ ਮੰਜੇ 'ਤੇ ਮੰਗਣ ਲੱਗ ਜਾਂਦੀ ਹਾਂ ਮੰਗਾਂ, ਕਿਉਂਕਿ ਮੈਨੂੰ ਫੀਲ ਹੋ ਚੁੱਕਿਆ, ਫੀਲ ਹੁੰਦਾ ਵੀ ਪਰਮਾਤਮਾ ਨਾਲ ਹੈ। ਜਦੋਂ ਤੁਸੀਂ ਪਰਮਾਤਮਾ ਦੇ ਜਾਂ ਗੁਰਬਾਣੀ ਦੇ ਨਾਲ ਜੁੜ ਜਾਂਦੇ ਹੋ ਨਾ, ਤਾਂ ਪਰਮਾਤਮਾ ਤੁਹਾਨੂੰ ਆਪਣੇ ਆਪ ਫੀਲ ਹੋਣ ਲੱਗ ਜਾਂਦਾ ਵੀ ਨਾਲ ਹੈ ਤੁਹਾਡੇ, ਤੁਹਾਨੂੰ ਇਕੱਲਾ ਮਹਿਸੂਸ ਹੋਣ ਨਹੀਂ ਦਿੰਦਾ। ਅਤੇ ਇਹ ਹੁੰਦੇ ਜਿਹੜੇ ਰੂਹਾਂ ਦੇ ਰਿਸ਼ਤੇ ਆ ਨਾ ਜੀ, ਜਿਵੇਂ ਆਪਾਂ ਕਿਹਾ ਵੀ ਹੁਣ ਗੁੜੀਆ ਦਾ ਰੂਹ ਨਾਲ ਰਿਸ਼ਤਾ ਜੁੜਿਆ, ਅਸੀਂ ਉਹਦੀ ਮਰਜ਼ੀ ਨਾਲ ਉਹਦਾ ਵਿਆਹ ਕੀਤਾ, ਨਾ ਕਿ ਉਹਦੇ ਨਾਲ ਧੱਕਾ ਕੀਤਾ। ਇਹ ਨਹੀਂ ਕਿਹਾ ਵੀ ਅਸੀਂ ਤਾਂ ਕਰਾਂਗੇ, ਅਸੀਂ ਐਂ ਕਰਾਂਗੇ, ਵਾਹ ਕਰਾਂਗੇ। ਅਸੀਂ ਕਦੇ ਮੈਂ ਇਹ ਚੀਜ਼ ਨੂੰ ਮੈਂ ਨਾ ਚੰਗਾ ਨਹੀਂ ਸਮਝਦੀ ਵੀ ਕੋਈ ਮਾਂ ਪਿਓ ਬੱਚੇ ਨੂੰ ਜਨਮ ਦਿੰਦਾ, ਜਨਮ ਦੇ ਕੇ ਉਹਦਾ ਐਡਾ ਕੁ ਹੱਕਦਾਰ ਬਣ ਜਾਂਦਾ ਵੀ ਉਹਦੀ ਮਰਜ਼ੀ ਦੇ ਖਿਲਾਫ ਉਹਦਾ ਵਿਆਹ ਕਰ ਦਿੰਦਾ। ਇਹ ਬਹੁਤ ਧੱਕਾ ਹੈ ਜੀ। ਕਿਉਂ? ਕਿਉਂਕਿ ਜਿਹੜੀ ਜ਼ਿੰਦਗੀ ਹੁੰਦੀ ਹੈ ਨਾ, ਮੰਨ ਲਓ ਮਾਂ ਪਿਓ ਦੇ ਘਰੇ ਕੁੜੀ 25 ਸਾਲ ਕੱਢ ਲੂ, 20 ਕੱਢ ਲੂ, 30 ਕੱਢ ਲੂ, ਬਾਕੀ ਦੀ ਲਾਈਫ ਤਾਂ ਉਹਨੇ ਆਪਦੇ ਪਾਰਟਨਰ ਨਾਲ ਕੱਢਣੀ ਹੁੰਦੀ ਹੈ ਨਾ। ਕਿਉਂਕਿ ਸਹੁਰੇ ਅਤੇ ਪੇਕਿਆਂ 'ਚ ਫਰਕ ਬਹੁਤ ਹੁੰਦਾ ਜੀ, ਚਾਹੇ ਜਿੰਨੇ ਮਰਜ਼ੀ ਸਹੁਰੇ ਚੰਗੇ ਹੋਣ, ਫਰਕ ਬਹੁਤ ਹੁੰਦਾ ਜੀ। ਸਹੁਰੇ ਆਪਾਂ ਕੁਛ ਚੀਜ਼ਾਂ ਦੇ ਵਿੱਚ ਬੰਨ੍ਹਣਾ 'ਚ ਆਪਾਂ ਨੂੰ ਰਹਿਣਾ ਪੈਂਦਾ ਹੀ ਹੈ। ਜਿਹੜਾ ਸਹੀ ਬੰਦਾ ਉਹ ਤਾਂ ਰਹਿੰਦਾ ਹੀ ਹੈ ਜੀ, ਅਤੇ ਜਿਹੜਾ ਤੁਸੀਂ ਮੰਨ ਲਓ ਕੋਈ ਨਹੀਂ, ਹੁਣ ਮੈਂ ਇੱਥੇ ਮੌੜ ਫਿਰਦੀ ਰਹਿੰਦੀ ਹਾਂ, ਮਰਜ਼ੀ ਫਿਰਦੀ ਰਵਾਂ, ਅਤੇ ਜਦੋਂ ਆਪਦੇ ਸਹੁਰੇ ਪਿੰਡ ਚੱਲ ਜਾਂਦੀ ਹਾਂ ਅਤੇ ਉਦੋਂ ਤਾਂ ਮੈਨੂੰ ਵੀ ਉਹ ਮਰਜ਼ਾਦਾ ਦੇਖਣੀ ਪੈਂਦੀ ਹੈ ਵੀ ਇਹ ਮੇਰੇ ਸਹੁਰੇ ਆ, ਹੈ ਨਾ ਜੀ। ਅਤੇ ਪੇਕੀ ਆਪਾਂ ਜਿਵੇਂ ਮਰਜ਼ੀ ਤੁਰੇ ਫਿਰੋ, ਬਹੁਤ ਫਰਕ ਪੈਂਦਾ ਜੀ। ਪਿੰਡ ਤਾਂ ਆਪਾਂ ਸਾਡੇ ਸੱਥ ਆ ਉੱਥੇ ਜੀ, ਪਿੰਡ ਨਿੰਮ ਆ ਸਾਡੇ, ਵੱਡਾ ਨਿੰਮ ਆ ਮੇਰੇ ਪਿੰਡ, ਉੱਥੇ ਸਾਰੇ ਮੇਰੇ ਚਾਚੇ ਤਾਏ, ਚਾਚੇ ਤਾਇਆਂ ਦੇ ਮੁੰਡੇ, ਭਤੀਜੇ ਸਾਰੇ ਜੁੜ ਕੇ ਬਹਿੰਦੇ ਆ ਅਤੇ ਮੈਨੂੰ ਇੰਨਾ ਵਧੀਆ ਲੱਗਦਾ ਵੀ ਉਹਨਾਂ ਨੂੰ ਬੁਲਾਉਣਾ, ਕਿਉਂਕਿ ਉੱਥੇ ਜਾ ਕੇ ਨਾ ਇੱਕ ਜੀ ਫਖਰ ਮਹਿਸੂਸ ਹੁੰਦਾ ਵੀ ਆਪਾਂ ਆਪਦੇ ਪਿੰਡ ਆਏ ਹੋਏ ਹਾਂ, ਠੀਕ ਹੈ। ਜਿਨ੍ਹਾਂ ਦੇ ਪੇਕੇ ਨਹੀਂ ਵਰਤਦੇ ਕੁੜੀਆਂ ਨਾਲ ਜਾਂ ਪੇਕਿਆਂ ਤੋਂ ਵਿਚਾਰੀਆਂ ਵਾਂਝੀਆਂ ਰਹਿ ਜਾਂਦੀਆਂ, ਮੈਨੂੰ ਪਤਾ ਇਸ ਦਰਦ ਦਾ ਜੀ, ਬਹੁਤ ਤਕਲੀਫ ਹੁੰਦੀ ਆ, ਹੈ ਨਾ। ਪਰ ਮੈਨੂੰ ਉੱਥੇ ਜਾ ਕੇ ਆਪਦੇ ਚਾਚਾ ਤਾਇਆ ਨਾਲ ਮਿਲਣਾ, ਗੱਲਾਂ ਕਰਨੀਆਂ, ਭਤੀਜਿਆਂ ਨੂੰ ਬੁਲਾਉਣਾ ਮੈਨੂੰ ਵਧੀਆ ਲੱਗਦਾ। ਮੈਨੂੰ ਐਂ ਲੱਗਦਾ ਯਾਰ ਇੱਥੇ ਮੈਂ ਜੰਮੀ ਪਲੀ ਹਾਂ, ਹੈ ਨਾ। ਅਤੇ ਜਿਹੜਾ ਹੁਣ ਸਾਡੇ ਵੇਲੇ ਦਾ ਕੰਮ ਸੀ ਜੀ, ਉਦੋਂ ਜਿਸਮਾਂ ਦੇ ਰਿਸ਼ਤੇ ਜੋੜੇ ਜਾਂਦੇ ਸੀ ਜ਼ਿਆਦਾ। ਪਤਾ ਕਿਉਂ ਜੀ? ਕਿਉਂਕਿ ਉਹਦੇ ਵਿੱਚ ਕੁੜੀ ਮੁੰਡੇ ਦੀ ਮਰਜ਼ੀ ਨਹੀਂ ਸੀ ਹੁੰਦੀ ਜੀ, ਜਿਸਮਾਂ ਦੇ ਰਿਸ਼ਤੇ ਜੁੜਦੇ ਸੀ, ਸਿੱਧਾ ਹੀ ਬੰਦਾ ਬੰਦੇ ਨਾਲ ਜੁੜਦਾ ਸੀ। ਰੂਹਾਂ ਪਹਿਲਾਂ ਜੁੜ ਜਾਂਦੀਆਂ ਜੀ, ਜਿਹੜੀ ਕਿ ਉਹਨਾਂ ਨੇ ਹੁਣ ਜਿਵੇਂ ਅੱਗੇ ਤਾਂ ਇਹ ਚੀਜ਼ਾਂ ਹੁੰਦੀਆਂ ਨਹੀਂ ਸੀ, ਹੁਣ ਤਾਂ ਕੁੜੀ ਨੂੰ ਦੇਖਣਾ, ਮੁੰਡੇ ਨੂੰ ਦੇਖਣਾ, ਦਿਖਾਉਣਾ, ਗੱਲਬਾਤ ਵੀ ਕਰਨ ਲੱਗ ਜਾਂਦੇ ਆ ਜੀ ਫੋਨਾਂ 'ਤੇ। ਆਪਾਂ ਇਹ ਨਹੀਂ ਕਹਿੰਦੇ ਵੀ ਮਾੜੀ ਗੱਲ ਆ, ਵਧੀਆ ਗੱਲ ਆ ਵੀ ਮੈਂ ਕਹਿੰਦੀ ਬੰਦਾ ਇੱਕ ਦੂਜੇ ਨੂੰ ਜਾਣ ਜਾਂਦਾ ਹੈ ਨਾ, ਸਮਾਂ ਮਿਲ ਜਾਂਦਾ। ਮੰਨ ਲਓ ਜੇ ਬੰਦਾ 6 ਮਹੀਨੇ ਮੰਗਿਆ ਰਿਹਾ ਤਾਂ ਉਹਨੂੰ ਜ਼ਰੂਰ ਪਤਾ ਲੱਗ ਜਾਂਦਾ। ਕਿਸੇ ਦੀ ਜ਼ਿੰਦਗੀ ਬਰਬਾਦ ਹੋਣ ਦੇ ਨਾਲੋਂ ਤਾਂ ਬੰਦਾ 6 ਮਹੀਨਿਆਂ 'ਚ ਹੀ ਪਤਾ ਲੱਗ ਜਾਂਦਾ ਵੀ ਆਪਣਾ ਸਿਰੇ ਚੜ੍ਹੂ ਕੰਮ ਜਾਂ ਆਪਣਾ, ਕਿਉਂਕਿ ਜਿਹੜੀਆਂ ਸੋਚਾਂ ਹੁੰਦੀਆਂ, ਸੋਚਾਂ ਬਹੁਤ ਫਰਕ ਪਵਾ ਦਿੰਦੀਆਂ ਜੀ। ਕਿਸੇ ਦੀ ਸੋਚ ਕਿੱਦਾਂ ਦੀ ਹੁੰਦੀ ਹੈ, ਕਿਸੇ ਦੀ ਕਿੱਦਾਂ ਦੀ ਹੁੰਦੀ ਹੈ। ਮੈਂ ਤਾਂ ਕਹਿੰਦੀ ਹਾਂ ਗੁਰੂ ਮਹਾਰਾਜ ਜਿੱਥੇ ਕਿਸੇ ਦਾ ਰਿਸ਼ਤਾ ਜੁੜਦਾ ਜੀ, ਦਿਲੋਂ ਹੀ ਜੁੜੇ, ਜਿਸਮਾਂ ਦਾ ਰਿਸ਼ਤਾ ਨਾ ਜੁੜੇ ਕਿਸੇ ਨਾਲ ਵੀ। ਸੋ ਇਸ ਕਰਕੇ ਮੈਂ ਕਹਿਣੀ ਆ ਜੀ, ਜਿਹੜਾ ਹੁੰਦਾ ਰੂਹਾਂ ਦਾ ਰਿਸ਼ਤਾ ਨਾ ਜੀ, ਕਈ ਥਾਵਾਂ 'ਤੇ ਹੁਣ ਆਪਾਂ ਕਹਿੰਦੇ ਹਾਂ ਜੀ ਫਲਾਨਾ ਬੰਦਾ ਵਿਆਹਿਆ ਗਿਆ, ਫਲਾਨੀ ਕੁੜੀ ਵਿਆਹੀ ਗਈ, ਫਲਾਨਾ ਮੁੰਡਾ ਵਿਆਹਿਆ ਗਿਆ। ਆਪਾਂ ਸਾਰੇ ਵਿਆਹਾਂ 'ਚ ਜਾਂਦੇ ਹਾਂ, ਖਾਂਦੇ ਹਾਂ, ਪੀਂਦੇ ਹਾਂ, ਆਪਣਾ ਮਕਸਦ ਤਾਂ ਇੱਕੋ ਹੀ ਹੁੰਦਾ ਜੀ, ਖਾਓ ਪੀਓ ਐਸ਼ ਕਰੋ, ਹੈ ਨਾ। ਬਟ ਉਸ ਮੁੰਡੇ 'ਤੇ ਅਤੇ ਉਸ ਕੁੜੀ 'ਤੇ ਕੀ ਗੁਜ਼ਰਦੀ ਹੋਣੀ ਹੈ ਜਿਹਦਾ ਵਿਆਹ ਧੱਕੇ ਨਾਲ ਹੋ ਰਿਹਾ ਹੁੰਦਾ, ਉਹਦੀ ਮਰਜ਼ੀ ਦੇ ਖਿਲਾਫ ਹੋ ਰਿਹਾ ਹੁੰਦਾ, ਹੈ ਨਾ। ਤਾਂ ਉਹ ਬੰਦਾ ਹੀ ਜਾਣਦਾ ਹੁੰਦਾ, ਜਾਂ ਤਾਂ ਉਹ ਸਮਾਜ ਦੇ ਡਰ ਕਾਰਨ ਉਹ ਸ਼ਾਦੀ ਲਈ, ਵਿਆਹ ਲਈ ਹਾਂ ਕਹੀ ਹੁੰਦੀ ਹੈ, ਜਾਂ ਘਰਦਿਆਂ ਦਾ ਡਰ, ਜੋ ਮਰਜ਼ੀ ਲਾ ਲਓ ਜੀ, ਹੈ ਨਾ। ਉੱਥੇ ਵੀ ਜਿਹੜੇ ਬੰਦੇ ਦਾ ਜਾਂ ਕੁੜੀ ਦਾ ਵਿਆਹ ਹੋ ਜਾਂਦਾ, ਜਿਹਦਾ ਉੱਥੇ ਵਿਆਹ ਕਰਾ ਕੇ ਕਿਸੇ ਕਾਰਨ ਬੰਦਾ ਖੁਸ਼ ਨਹੀਂ ਹੁੰਦਾ, ਹੈ ਨਾ, ਉੱਥੇ ਬੰਦਾ ਬੰਦੇ ਦੀ ਧੜ ਨੂੰ ਵਿਆਹ ਲਿਆਉਂਦਾ, ਪਰ ਜਿਹੜੀ ਰੂਹ ਆ ਨਾ ਬੰਦੇ ਦੀ ਰੂਹ ਜੀ, ਰੂਹ ਉੱਥੇ ਹੀ ਰਹਿ ਜਾਂਦੀ ਹੈ ਜਿੱਥੇ ਉਹ ਬਿਲਕਦਾ ਹੁੰਦਾ ਬਹਿ ਕੇ ਵੀ ਮੈਂ ਵਿਆਹ ਨਹੀਂ ਕਰਾਉਣਾ, ਜਾਂ ਉਹਨੂੰ ਕਿਸੇ ਕਾਰਨ ਮੁੰਡਾ ਨਹੀਂ ਪਸੰਦ ਹੁੰਦਾ ਜਾਂ ਕੁੜੀ ਨੂੰ ਆਹ ਮੁੰਡੇ ਨੂੰ ਕੁੜੀ ਨਹੀਂ ਪਸੰਦ ਹੁੰਦੀ, ਕੋਈ ਰੀਜ਼ਨ ਤਾਂ ਹੁੰਦੇ ਆ ਜੀ। ਉੱਥੇ ਹੁੰਦਾ ਜੀ ਬੰਦਾ ਜਿਸਮ ਵਿਆਹ ਕੇ ਲੈ ਜਾਂਦਾ ਅਤੇ ਰੂਹ ਉੱਥੇ ਹੀ ਰਹਿ ਜਾਂਦੀ ਹੈ। ਕਿਉਂ? ਕਿਉਂਕਿ ਜਿਹੜੀਆਂ ਭਾਵਨਾਵਾਂ ਹੁੰਦੀਆਂ ਨਾ ਬੰਦੇ ਦੀਆਂ ਜੀ, ਇਹ ਪਾਰਟਨਰ ਨਾਲ ਜੁੜੀਆਂ ਹੁੰਦੀਆਂ। ਅਦਰਵਾਈਜ਼ ਤੁਹਾਡਾ ਪਾਰਟਨਰ ਮਾੜਾ ਹੋਣਾ, ਤੁਹਾਨੂੰ ਪਤਾ ਵੀ ਉਹ ਚੀਜ਼ ਦਾ ਅਤੇ ਘਰ ਦੇ ਧੱਕਾ ਕਰ ਰਹੇ ਆ, ਤਾਂ ਤੁਹਾਨੂੰ ਸਜਾਇਆ ਜਾਂਦਾ, ਤਾਂ ਸਮਝ ਲਓ ਉਹ ਤੁਹਾਡੀ ਇੱਕ ਅਰਥੀ ਹੁੰਦੀ ਹੈ। ਆਪਾਂ ਕਹੀਏ ਵੀ ਆਪਾਂ ਵਿਆਹ ਵਾਲੇ ਜੋੜੇ 'ਚ ਸਜਦੇ ਹਾਂ, ਨਹੀਂ ਜੀ, ਉਹ ਤੁਹਾਡੀ ਅਰਥੀ ਹੁੰਦੀ ਹੈ, ਉਹ ਤੁਹਾਡੀ ਸੱਚੀ ਪੁੱਛੋ ਸਹੀ ਅਰਥੀ ਹੁੰਦੀ ਹੈ। ਇੱਕ ਤਾਂ ਅਰਥੀ 'ਤੇ ਬੰਦਾ ਚੜ੍ਹ ਜਾਂਦਾ ਨਾ, ਉਦੋਂ ਬੰਦਾ ਸਾਰਾ ਕੁਛ ਮੁੱਕ ਜਾਂਦਾ, ਭੁੱਲ ਜਾਂਦਾ, ਬੰਦਾ ਇਹ ਦੁਨੀਆ ਹੀ ਛੱਡ ਜਾਂਦਾ, ਉਹਨੂੰ ਫਰਕ ਨਹੀਂ ਪੈਂਦਾ ਉਹ ਅਰਥੀ 'ਤੇ, ਉਹਨੂੰ ਚਾਹੇ ਚਾਰ ਬੰਦੇ ਲੈ ਜਾਣ ਜਾਂ ਉਹਨੂੰ ਕਾਰ 'ਚ ਪਾ ਕੇ ਜਾਂ ਉਹਨੂੰ ਰੇਹੜੀ 'ਚ ਪਾ ਕੇ ਜਿੱਥੇ ਮਰਜ਼ੀ ਛੱਡ ਆਉਣ, ਉਹਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਹਦੀ ਅੰਤਿਮ ਯਾਤਰਾ ਹੁੰਦੀ ਹੈ। ਅਤੇ ਇੱਕ ਬੰਦੇ ਨੂੰ ਬਹੁਤ ਫਰਕ ਪੈਂਦਾ ਹੁੰਦਾ ਜੀ, ਉਹ ਜਿਉਂਦਾ ਡੋਲੀ 'ਚ ਜਿਉਂਦਾ ਅਰਥੀ 'ਤੇ ਚੜ੍ਹ ਜਾਂਦਾ। ਜਦੋਂ ਉਹਦਾ ਮਨ ਨਾ ਹੋਵੇ ਉੱਥੇ ਵਿਆਹ ਕਰਾਉਣ ਲਈ ਅਤੇ ਘਰ ਦੇ ਉਹਦੇ ਨਾਲ ਧੱਕਾ ਕਰ ਰਹੇ ਹੋਣ, ਧੱਕੇ ਨਾਲ ਉਹਦਾ ਵਿਆਹ ਕਰ ਰਹੇ ਹੋਣ, ਤਾਂ ਉਹ ਧੀ ਹੈ ਜਾਂ ਪੁੱਤ ਹੈ, ਹੈ ਨਾ, ਤਾਂ ਉਹਦੀ ਜਿਉਂਦੇ ਦੀ ਇੱਕ ਅਰਥੀ ਚੜ੍ਹਾ ਦਿੰਦੇ ਆ ਘਰ ਦੇ। ਉਹਨੂੰ ਪਤਾ ਹੁੰਦਾ ਵੀ ਅੱਗੇ ਮੈਂ ਨਿੱਤ ਮਰਨਾ। ਇੱਕ ਮਰਨੀ ਤਾਂ ਉਹ ਹੁੰਦੀ ਹੈ ਜਦੋਂ ਬੰਦਾ ਪਰਮਾਤਮਾ ਕੋਲੇ ਚੱਲ ਜਾਂਦਾ ਅਤੇ ਖਹਿੜਾ ਛੁੱਟ ਜਾਂਦਾ। ਇੱਕ ਮਰਨੀ ਉਹ ਹੁੰਦੀ ਹੈ ਜੀ ਬੰਦਾ ਜਿਉਂਦਾ ਵੀ ਰਹਿੰਦਾ ਅਤੇ ਬੰਦਾ ਸਮਾਜ ਦੇ ਵਿੱਚ ਵਿਚਰਦਾ, ਬਟ ਉਹਦੇ ਘਰ ਦੇ ਉਹਦੇ ਨਾਲ ਇੰਨਾ ਕੁ ਧੱਕਾ ਕਰ ਦਿੰਦੇ ਆ ਅਤੇ ਉਹ ਬੰਦਾ ਮਰ ਮਰ ਕੇ ਉਹ ਆਪਣੀਆਂ ਰਸਮਾਂ ਨਿਭਾ ਰਿਹਾ ਹੁੰਦਾ, ਹੈ ਨਾ। ਅਤੇ ਉਹ ਮਰ ਤਾਂ ਉਸ ਦਿਨ ਹੀ ਜਾਂਦਾ ਜੀ ਜਿਸ ਦਿਨ ਉਹਦੇ ਧੱਕਾ ਹੋ ਜਾਂਦਾ। ਉਹਨੂੰ ਉਹਦੇ ਘਰ ਦੇ ਡੋਲੀ ਚੜ੍ਹਾ ਦਿੰਦੇ ਨਾ ਹਾਰ ਸ਼ਿੰਗਾਰ ਕੇ, ਤਾਂ ਮੈਨੂੰ ਲੱਗਦਾ ਅਰਥੀ 'ਤੇ ਉਹ ਬੰਦਾ ਉੱਦਾਂ ਹੀ ਚੜ੍ਹ ਜਾਂਦਾ ਜਦੋਂ ਸਾਰਾ ਕੁਛ ਉਹਦੇ ਖਿਲਾਫ ਹੋ ਰਿਹਾ ਹੁੰਦਾ, ਉਹਨੂੰ ਪਤਾ ਹੁੰਦਾ ਵੀ ਇੱਥੇ ਮੇਰਾ ਜਿਹੜਾ ਕੰਮ ਆ ਲੋਟ ਨਹੀਂ। ਉੱਥੇ ਨਾ ਲੋਕ ਜਿਸਮਾਂ ਨੂੰ ਵਿਆਹ ਦਿੰਦੇ ਆ ਜੀ, ਰੂਹਾਂ ਤਾਂ ਉੱਥੇ ਹੀ ਤੜਫਦੀਆਂ ਫਿਰਦੀਆਂ ਰਹਿੰਦੀਆਂ। ਮਤਲਬ ਕਿ ਜਿਹੜਾ ਤੁਹਾਡਾ ਖਾਣਾ, ਹੰਢਾਉਣਾ, ਹੱਸਣਾ, ਖੇਡਣਾ, ਉਹ ਤਾਂ ਤੁਹਾਡਾ ਰੂਹ ਨਾਲ ਹੀ ਰਹਿ ਜਾਂਦਾ। ਅਤੇ ਜਿਹੜਾ ਤੁਸੀਂ ਤੁਹਾਨੂੰ ਡੋਲੀ ਕਹਿ ਦਿੰਦੇ ਨਾ, ਹੁਣ ਕੁੜੀ ਡੋਲੀ ਚੜ੍ਹਾ ਤੀ ਜਿਹਦੀ ਅਰਥੀ ਨਿਕਲੂਗੀ ਸਹੁਰਿਆਂ ਦੇ ਘਰੋਂ, ਤਾਂ ਕੁਛ ਮਾਪਿਆਂ ਨੂੰ ਇਹ ਗੱਲਾਂ ਸੋਚਣੀਆਂ ਚਾਹੀਦੀਆਂ ਵੀ ਅਰਥੀ 'ਤੇ ਤਾਂ ਤੁਸੀਂ ਉੱਦਾਂ ਹੀ ਚੜ੍ਹਾ ਦਿੰਦੇ ਹੋ ਜਦੋਂ ਕੁੜੀ ਦੇ ਖਿਲਾਫ ਤੁਸੀਂ ਵਿਆਹ ਕਰ ਦਿੰਦੇ ਹੋ, ਜਾਂ ਕੁੜੀ ਤੁਹਾਨੂੰ ਕਹਿੰਦੀ ਹੈ ਵੀ ਮੈਨੂੰ ਮੁੰਡਾ ਨਹੀਂ ਪਸੰਦ, ਜਾਂ ਮੁੰਡੇ ਦੀਆਂ ਹਰਕਤਾਂ ਨਹੀਂ ਪਸੰਦ, ਵੀ ਜਾਂ ਮੁੰਡੇ ਦੇ ਬਿਹੇਵ ਨਹੀਂ ਪਸੰਦ। ਤੁਸੀਂ ਪਤਾ ਕੀ ਕਰਦੇ ਹੋ? ਕੁੜੀ ਨੂੰ ਇਹ ਕਹਿ ਕੇ ਤੋਰ ਦਿੰਦੇ ਹੋ, ਇਹੋ ਜਿਹਾ ਘਰ ਨਹੀਂ ਥਿਆਉਣਾ ਤੈਨੂੰ, ਮੁੰਡੇ ਕੋਲੇ ਜ਼ਮੀਨ ਬਾਹਲੀ ਹੈ, ਮੁੰਡਾ ਪੈਸੇ 'ਚ ਹੈ, ਮੁੰਡੇ ਦਾ ਮਾਂ ਪਿਓ ਪੈਸੇ 'ਚ ਹੈ। ਤੁਸੀਂ ਕੁੜੀ ਨਾਲ ਨਾ ਇਹ ਸੋਚ ਕੇ ਧੱਕਾ ਕਰ ਦਿੰਦੇ ਹੋ ਵੀ ਉਹਨਾਂ ਕੋਲੇ ਪੈਸਾ, ਉਹਨਾਂ ਕੋਲੇ ਪ੍ਰੋਪਰਟੀ ਹੈ। ਤੁਹਾਨੂੰ ਪਤਾ ਵੀ ਉਹ ਪੈਸਾ ਅਤੇ ਪ੍ਰੋਪਰਟੀ ਕੁੜੀ ਨੂੰ ਸੁੱਖ ਦੇਊਗਾ? ਜੇਕਰ ਤੁਹਾਡੀ ਕੁੜੀ ਨੂੰ ਉੱਥੇ ਵਿਚਾਰੀ ਨੂੰ ਇੱਕ ਨੌਕਰਾਂ ਵਾਂਗੂ ਰੱਖਿਆ ਜਾਂਦਾ, ਉਹਦੀ ਸੁਣਵਾਈ ਨਹੀਂ ਹੁੰਦੀ, ਹੈ ਨਾ। ਆਖਰਕਾਰ ਜੋ ਘਰਦਿਆਂ ਨੂੰ ਦੱਸਦੀ ਤਾਂ ਘਰਦੇ ਵੀ ਕਹਿ ਦਿੰਦੇ ਆ, ਤੇਰੇ 'ਤੇ ਇੰਨਾ ਪੈਸਾ ਲਾਇਆ ਇੱਕ ਵਾਰੀ, ਅਸੀਂ ਤਾਂ ਮਸਾਂ ਪੰਗਾ ਕਰਿਆ ਅਤੇ ਤੈਥੋਂ ਟਿਕਿਆ ਨਹੀਂ ਜਾਂਦਾ। ਤਾਂ ਉਹ ਕੁੜੀ ਸੱਚੀ ਕਹਿੰਦੀ ਜੀ ਜਿਉਂਦੀ ਮਰ ਜਾਂਦੀ ਹੈ, ਕਿਉਂਕਿ ਨਾ ਤਾਂ ਉਹਦਾ ਸਾਥ ਫਿਰ ਪੇਕੇ ਦਿੰਦੇ ਆ ਅਤੇ ਨਾ ਸਹੁਰੇ ਦਿੰਦੇ ਆ। ਮੈਂ ਨਹੀਂ ਕਹਿੰਦੀ ਸਾਰੀਆਂ ਕੁੜੀਆਂ ਨਾਲ ਧੱਕਾ ਹੁੰਦਾ, ਮੈਂ ਇਹ ਨਹੀਂ ਕਹਿੰਦੀ ਵੀ ਮੁੰਡਿਆਂ ਨਾਲ ਧੱਕਾ ਹੁੰਦਾ। ਇਹ ਦੋਨੇ ਤਰ੍ਹਾਂ 'ਚ ਹੀ ਹੁੰਦਾ ਜੀ, ਕਿਤੇ ਤਾਂ ਮੁੰਡੇ ਨਾਲ ਧੱਕਾ ਹੁੰਦਾ, ਕਿਤੇ ਕੁੜੀ ਨਾਲ ਹੁੰਦਾ। ਸਾਰਿਆਂ ਨਾਲੋਂ ਵੱਧ ਕਸੂਰ ਕਿਹਦਾ ਹੁੰਦਾ ਜੀ? ਮਾਂ ਪਿਓ ਦਾ, ਜਿਹੜਾ ਉਹਦੇ ਨਾਲ ਧੱਕਾ ਕਰਦਾ, ਉਹਦੇ 'ਤੇ ਹੱਕ ਜਤਾਉਂਦਾ ਵੀ ਮੈਂ ਤੈਨੂੰ ਜੰਮਿਆ ਪਾਲਿਆ। ਜੇ ਤੁਸੀਂ ਜੰਮਿਆ ਪਾਲਿਆ ਤੇ ਇਹ ਇੱਕ ਰੀਤ ਆ, ਰਸਮ ਹੈ ਜੀ, ਜਿਹੜਾ ਬੱਚਾ ਵਿਆਹਿਆ ਜਾਂਦਾ ਉਹਨੇ ਬੱਚੇ ਤਾਂ ਪੈਦਾ ਕਰਨੇ ਹੀ ਹੈ ਜੀ, ਠੀਕ ਹੈ ਜੀ, ਚਾਹੇ ਉਹ ਮਜਬੂਰੀ 'ਚ ਕਰਦਾ ਅਤੇ ਚਾਹੇ ਉਹ ਸ਼ੌਂਕ ਨਾਲ ਕਰਦਾ, ਬੱਚੇ ਤਾਂ ਹੋਣੇ ਹੀ ਹੋਣੇ ਆ ਜੀ, ਠੀਕ ਹੈ। ਵਿਆਹ ਇੱਕ ਚੀਜ਼ ਹੀ ਐਸੀ ਹੈ, ਪੀੜ੍ਹੀ ਦਰ ਪੀੜ੍ਹੀ ਤੁਰੀ ਜਾਂਦੀ ਹੈ। ਸੋ ਰੂਹਾਂ, ਜਿੱਥੇ ਰੂਹਾਂ ਦਾ ਮੇਲ ਹੁੰਦਾ ਜੀ, ਵਿਆਹ ਤਾਂ ਉੱਥੇ ਹੁੰਦਾ। ਜਿੱਥੇ ਮੁੰਡਾ ਵੀ ਦਿਲੋਂ ਖੁਸ਼ ਹੁੰਦਾ ਅਤੇ ਕੁੜੀ ਵੀ ਦਿਲੋਂ ਖੁਸ਼ ਹੁੰਦੀ ਹੈ, ਉਹਨੂੰ ਵਿਆਹ ਕਹਿੰਦੇ ਆ। ਅਤੇ ਜਿੱਥੇ ਇੱਕ ਪਾਰਟਨਰ ਤੁਹਾਡਾ ਵਿਆਹ ਕਰਾ ਕੇ ਉੱਥੇ ਉਸ ਬੰਦੇ ਨਾਲ ਖੁਸ਼ ਨਹੀਂ ਹੁੰਦਾ, ਉੱਥੇ ਜੀ ਜਿਸਮਾਂ ਦਾ ਮੇਲ ਹੁੰਦਾ। ਜਾਣੀ ਕਿ ਇੱਕ ਜਿਸਮ ਵਿਆਹ ਕੇ ਬੰਦਾ ਲੈ ਜਾਂਦਾ, ਜਿਹੜੀ ਰੂਹ ਆ ਉਹਦੀ ਉੱਥੇ ਹੀ ਤੜਫਦੀ ਫਿਰਦੀ ਰਹਿੰਦੀ ਹੈ। ਸੋ ਰੂਹਾਂ ਦਾ ਮੇਲ ਅਤੇ ਜਿਸਮਾਂ ਦਾ ਮੇਲ ਦਾ ਬਹੁਤ ਫਰਕ ਹੈ ਜੀ। ਦੇਖੋ ਜੀ, ਉਹ ਕਹਿੰਦੇ ਨਹੀਂ ਹੁੰਦੇ, ਗਾਣਿਆਂ ਦੇ ਵਿੱਚ ਵੀ ਕਿਹਾ ਜਾਂਦਾ ਕਿ ਰੂਹ ਤਾਂ ਮੇਰੀ ਉੱਥੇ ਰਹਿ ਗਈ, ਬੁੱਤ ਵਿਆਹ ਕੇ ਲੈ ਗਏ। ਇਹ ਗੱਲਾਂ ਸੱਚੀਆਂ ਹੀ ਹੁੰਦੀਆਂ ਜੀ, ਕਿਉਂਕਿ ਜਿਹੜੇ ਬੁੱਤ ਹੁੰਦੇ ਨੂੰ ਲੋਕ ਵਿਆਹ ਕੇ ਲੈ ਜਾਂਦੇ ਆ ਅਤੇ ਰੂਹਾਂ ਤੜਫਦੀਆਂ ਤੁਰੀਆਂ ਫਿਰਦੀਆਂ ਰਹਿੰਦੀਆਂ। ਜਿੱਥੇ ਤੁਹਾਡਾ ਮੇਲ ਨਹੀਂ ਨਾ ਹੁੰਦਾ, ਤਾਂ ਤੁਹਾਡੇ ਲਈ ਤਾਂ ਉਹ ਵਿਆਹ ਵੀ ਇੱਕ ਸਜ਼ਾ ਹੀ ਬਣ ਜਾਂਦੀ ਹੈ। ਆਪਾਂ ਕਹਿੰਦੇ ਨੇ ਫਲਾਨੇ ਬੰਦੇ ਨੂੰ 20 ਸਾਲੀ ਹੋ ਗਈ, ਹੈ ਨਾ, ਉਹ 20 ਸਾਲ ਬਾਅਦ ਆ ਤਾਂ ਜਾਊ ਨਾ ਘਰੇ, ਠੀਕ ਹੈ। ਅਤੇ ਇੱਕ ਨੂੰ ਜਿਹੜੀ ਉਮਰਾਂ ਦੀ ਕੈਦ ਹੋ ਜਾਂਦੀ ਵੀ ਤੂੰ ਇੱਥੇ ਰਹਿਣਾ ਹੀ ਰਹਿਣਾ, ਅਤੇ ਉਹ ਬੰਦਾ ਕਿੱਥੇ ਜਾਵੇ ਜੀ? ਜੇ ਉਹ ਜਾਂਦਾ ਤਾਂ ਲੋਕ ਉਹਨੂੰ ਮਿਹਣੇ ਮਾਰ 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 ਦਿੰਦੇ ਆ, ਤੂੰ ਆਇਆ ਬਾਹਰ। ਮੈਂ ਤਾਂ ਕਹਿੰਦੀ ਹਾਂ ਉਹਨਾਂ ਲੋਕਾਂ ਨੂੰ ਨਾ ਰੱਬ ਮੱਤ ਬਖਸ਼ੇ ਜਿਹੜੇ ਕਿਸੇ ਦੀ ਜ਼ਿੰਦਗੀ ਕਿਸੇ ਨੂੰ ਜਿਉਣ ਨਹੀਂ ਦਿੰਦੇ, ਜਿਉਂਦੀ ਜ਼ਿੰਦਗੀ ਨੂੰ ਨਰਕ ਬਣਾ ਦਿੰਦੇ ਆ। ਐਸੇ ਲੋਕ ਵੀ ਹੁੰਦੇ ਆ। ਰੂਹਾਂ ਦੇ ਮੇਲ ਹੋਣਾ ਬਹੁਤ ਵੱਡੀ ਗੱਲ ਹੈ ਜੀ, ਅਤੇ ਬੁੱਤਾਂ ਦੇ ਮੇਲ ਤਾਂ ਹੁੰਦੇ ਰਹਿੰਦੇ ਆ, ਠੀਕ ਹੈ ਜੀ, ਜਿਸਮਾਂ ਦੇ ਮੇਲ ਤਾਂ ਹੁੰਦੇ ਰਹਿੰਦੇ ਆ। ਤੁਸੀਂ ਸਮਝ ਰਹੇ ਹੋ ਮੈਂ ਕੀ ਕਹਿਣਾ ਚਾਹੁੰਦੀ ਹਾਂ। ਜਿਸਮ ਤਾਂ ਕਿਰਾਏ 'ਤੇ ਵੀ ਮਿਲ ਜਾਂਦੇ ਆ ਜੀ, ਪਰ ਰੂਹਾਂ ਨਹੀਂ ਮਿਲਦੀਆਂ।
ਜਿਸਮਾਂ ਦਾ ਮੁੱਲ ਲੱਗ ਜਾਂਦਾ, ਰੂਹਾਂ ਦਾ ਮੁੱਲ ਨਹੀਂ ਲੱਗਦਾ ਜੀ। ਤੁਸੀਂ ਕਿਸੇ ਦਾ ਜਿਸਮ ਖਰੀਦ ਲਓਗੇ ਹੈ ਨਾ, ਪਰ ਤੁਸੀਂ ਰੂਹ ਨੂੰ ਖਰੀਦ ਕੇ ਦਿਖਾਇਓ, ਕਿਸੇ ਨੂੰ ਦਿਲੋਂ ਖਰੀਦ ਕੇ ਦਿਖਾਓ, ਮੰਨੂ ਤਾਂ। ਐਸੀ ਕੋਈ ਦੌਲਤ ਨਹੀਂ ਹੈਗੀ ਦੁਨੀਆ 'ਤੇ ਜੀ ਜਿਹੜੀ ਰੂਹ ਨੂੰ ਖਰੀਦ ਸਕੇ। ਸਕੂਨ ਮਿਲੇ ਤੁਹਾਨੂੰ, ਉਹ ਹੁੰਦਾ ਜੀ ਰੂਹਾਂ ਦਾ ਮਿਲਣਾ। ਤੇ ਜਿੱਥੇ ਹੁੰਦਾ ਜੀ ਵੀ ਤੁਸੀਂ ਵਿਆਹੇ ਜਾਂਦੇ ਹੋ, ਪਰ ਤੁਹਾਡਾ ਅੰਦਰੋਂ ਢਿੱਡ ਰੋਂਦਾ ਫਿਰਦਾ ਰਹਿੰਦਾ ਵੀ ਮੈਂ ਜੋ ਚਾਹੁੰਦਾ ਸੀ ਮੇਰੇ ਨਾਲ ਹੋਇਆ ਨਹੀਂ, ਉੱਥੇ ਹੁੰਦਾ ਜੀ ਸਿਰ ਨਾੜ। ਵੀ ਤੁਸੀਂ ਇੱਕ ਰਿਸ਼ਤੇ ਨਿਭਾ ਰਹੇ ਹੁੰਦੇ ਹੋ, ਲੋਕ ਲੱਜੋਂ ਨਿਭਾ ਰਹੇ ਹੁੰਦੇ ਹੋ, ਬਟ ਤੁਹਾਡਾ ਦਿਲ ਜਿਹੜਾ ਰੋਂਦਾ ਨਾ, ਉਹ ਦਰਦ ਤੁਸੀਂ ਜਾਣਦੇ ਹੋ, ਦੂਜੇ ਨੂੰ ਉਹ ਪੀੜਾ ਦਾ ਅਹਿਸਾਸ ਨਹੀਂ ਹੁੰਦਾ। ਲੋਕ ਕਹਿੰਦੇ ਆ ਮਸਤੀ ਹੈ, ਮਸਤ ਹੈ, ਬੰਦਾ ਹੀ ਹੈ, ਇਹ ਵੀ ਤਾਂ ਜਨਾਨੀ ਹੈ, ਫਲਾਨੀ ਵੀ ਜਨਾਨੀ ਹੈ, ਆਹ ਵੀ ਤਾਂ ਮੁੰਡਾ ਹੀ ਆ, ਉਹ ਵੀ ਤਾਂ ਮੁੰਡਾ ਹੀ ਆ, ਕੋਈ ਵੱਖਰੇ ਸਰੀਰ ਥੋੜ੍ਹੇ ਹੁੰਦੇ ਆ। ਤੁਸੀਂ ਕਹਿ ਦਿੰਦੇ ਹੋ ਸਾਨੂੰ ਪਸੰਦ ਨਹੀਂ, ਤੁਸੀਂ ਬੜੀਆਂ ਘਟੀਆ ਗੱਲਾਂ ਕਰਕੇ ਬੱਚਿਆਂ 'ਤੇ ਪ੍ਰੈਸ਼ਰ ਪਾਉਂਦੇ ਹੋ। ਗੱਲ ਸਰੀਰਾਂ ਦੀ ਨਹੀਂ ਹੁੰਦੀ, ਸਰੀਰ ਸੇਮ ਹੁੰਦੇ ਆ ਜੈਂਟਸ ਦੇ, ਲੇਡੀਜ਼ ਦੇ, ਵਾਹਿਗੁਰੂ ਨੇ ਸੇਮ ਸਰੀਰ ਬਣਾਏ ਹੋਏ ਆ, ਬਟ ਫਰਕ ਪਤਾ ਕੀ ਹੁੰਦਾ ਜੀ? ਤੁਹਾਡੀ ਰੂਹ ਦੀ ਸੋਚ ਦਾ। ਜੇ ਤੁਹਾਡੀ ਸੋਚ ਨਹੀਂ ਇੱਕ ਦੂਜੇ ਨਾਲ ਮਿਲਦੀ ਤਾਂ ਤੁਸੀਂ ਰੂਹਾਂ ਦੇ ਮਿਲਣ ਨੂੰ ਤੁਸੀਂ ਪਤਾ ਕੀ ਨਾਮ ਦੇ ਦਿੰਦੇ ਹੋ? ਜਿੱਥੇ ਕੁੜੀ ਕਹਦੇ ਵੀ ਮੈਨੂੰ ਇੱਥੇ ਰਹਿਣਾ ਪਸੰਦ ਨਹੀਂ, ਜਾਂ ਮੁੰਡਾ ਕਹਦੇ ਵੀ ਮੈਂ ਖੁਸ਼ ਨਹੀਂ, ਮੈਂ ਟਾਰਚ ਹੋ ਰਿਹਾ, ਤਾਂ ਉੱਥੇ ਕਿਹਾ ਜਾਂਦਾ ਜਨਾਨੀਆਂ ਵਰਗੀ ਇਹ ਜਨਾਨੀ ਹੈ, ਇਹਨੂੰ ਕੀ ਹੋਇਆ, ਮੁੰਡਾ ਵਰਗਾ ਇਹ ਮੁੰਡਾ, ਇਹਨੂੰ ਕੀ ਹੋਇਆ। ਗੱਲ ਮੁੰਡੇ ਦੀ ਜਾਂ ਸਰੀਰਾਂ ਦੀ ਨਹੀਂ ਹੁੰਦੀ, ਇਹ ਤੁਹਾਡੀ ਗਲਤ ਸੋਚ ਹੁੰਦੀ ਹੈ। ਕੋਈ ਸਰੀਰਾਂ ਦਾ ਮਿਲਣ ਨਹੀਂ ਹੁੰਦਾ, ਮਿਲਣ ਹੁੰਦਾ ਰੂਹਾਂ ਦਾ, ਦਿਲ ਦਾ, ਦਿਮਾਗ ਦਾ, ਜਿੱਥੇ ਬੰਦਾ ਸੰਤੁਸ਼ਟ ਹੈ, ਖੁਸ਼ ਹੈ। ਕਈ ਲੋਕ 2-2, 4-4 ਸਾਲ ਨਹੀਂ ਮਿਲਦੇ, ਜਾਂ ਜਨਾਨੀ ਜਾਂ ਬੰਦਾ ਕਿਸੇ ਕਾਰਨ ਵਜ੍ਹਾ ਕਰਕੇ ਦੂਰ ਰਹਿੰਦੇ ਆ। ਜੇ ਉਹਨਾਂ ਦਾ ਰੂਹਾਂ ਦਾ ਮਿਲਣਾ ਨਾ, ਤਾਂ ਉਹ ਇੱਕ ਦੂਜੇ ਲਈ ਐਡੇ ਵਫਾਦਾਰ ਰਹਿੰਦੇ ਆ, ਤੁਸੀਂ ਸੋਚ ਨਹੀਂ ਸਕਦੇ। ਤੇ ਜਿੱਥੇ ਹੁੰਦਾ ਸਿਰ ਨਾੜੜ ਜੀ, ਉਹ ਚਾਹੇ ਰੋਜ਼ ਕੋਲੇ ਰਹਿਣ, ਚਾਹੇ 2 ਮਿੰਟ ਵੀ ਇੱਕ ਦੂਜੇ ਪਾਸੇ ਉਹਨਾਂ ਨੂੰ, ਪਰ ਫਰਕ ਨਹੀਂ ਪੈਂਦਾ ਉਹਨਾਂ ਨੂੰ, ਉਹਨਾਂ ਦਾ ਉੱਡਾ ਹੀ ਜੱਬ ਰਹਿਣਾ। ਰੂਹਾਂ ਦੇ, ਮੈਂ ਕਹਿਣੀ ਆ, ਜਿਹੜੇ ਬੰਦੇ ਦਾ ਸੱਚੇ ਰੂਹਾਂ ਦੇ ਦਿਲ ਜੁੜ ਗਏ ਨਾ ਜੀ, ਉਹਨਾਂ ਨੂੰ ਫਰਕ ਨਹੀਂ ਪੈਂਦਾ, ਚਾਹੇ ਉਹ ਕੋਲ ਹੈ ਤੇ ਚਾਹੇ ਉਹ ਦੂਰ ਹੈ। ਰੂਹਾਂ ਦਾ ਮਿਲਣ ਬਹੁਤ ਵੱਡਾ ਜੀ। ਤੇ ਪਰ ਲੋਕ ਇਹ ਗੱਲਾਂ ਸਮਝ ਨਹੀਂ ਸਕਦੇ। ਲੋਕ ਸਮਝਦੇ ਆ ਜੀ ਵੀ ਪ੍ਰਾਪਰਟੀ ਨੂੰ ਰਿਸ਼ਤਾ ਕਰੋ, ਫਲਾਣੀ ਚੀਜ਼ ਨੂੰ ਰਿਸ਼ਤਾ ਕਰੋ। ਲੋਕਾਂ ਨੇ ਨਹੀਂ ਸਮਝਣਾ। ਲੋਕ ਉਦੋਂ ਸਮਝਦੇ ਜਦੋਂ ਕਿਸੇ ਦੀ ਕੁੜੀ ਮਰ ਜਾਂਦੀ ਹੈ ਜਾਂ ਮੁੰਡਾ ਮਰ ਜਾਂਦਾ। ਜਾਂ ਤਾਂ ਕੁੜੀ ਮੁੰਡੇ ਤੋਂ ਤੰਗ ਹੋ ਕੇ ਮਰ ਜਾਂਦੀ ਹੈ ਜਾਂ ਮੁੰਡਾ ਕੁੜੀ ਤੋਂ ਤੰਗ ਹੋ ਕੇ ਮਰ ਜਾਂਦਾ। ਫਿਰ ਬਹਿ ਕੇ ਸਾਨੂੰ ਪਤਾ ਹੁੰਦਾ ਸੀ ਇਹ ਨਾ ਕਰਦੇ। ਕਿਉਂ ਨਹੀਂ ਪਤਾ ਹੁੰਦਾ ਤੁਹਾਨੂੰ? ਸਾਰਾ ਪਤਾ ਹੁੰਦਾ। ਤੁਸੀਂ ਇੱਕ ਜਵਾਕ ਦੀ ਜ਼ਿੰਦਗੀ ਬਰਬਾਦ ਕਰਕੇ ਉਹਨੂੰ ਨਰਕ 'ਚ ਸਿੱਟ ਕੇ ਜਦੋਂ ਮਰ ਜਾਂਦਾ ਉਦੋਂ ਸਾਨੂੰ ਪਤਾ ਹੁੰਦਾ ਸੀ ਇਹ ਨਾ ਕਰਦੇ, ਸਾਨੂੰ ਪਤਾ ਨਹੀਂ ਸੀ ਡੁੱਬੜੇ ਨੇ, ਡੁੱਬੜੀ ਨੇ ਇਹ ਕਰਨਾ। ਮਗਰੋਂ ਤੁਸੀਂ ਗਿਆਨ ਗੱਲਾਂ ਨਾ ਕਰਿਆ ਕਰੋ, ਸ਼ਰਮ ਕਰਿਆ ਕਰੋ। ਸੋਚਿਆ ਉਦੋਂ ਕਰੋ ਜਦੋਂ ਤੁਹਾਡਾ ਬੱਚਾ ਹੈ। ਮੇਰੇ ਦੋ ਬੱਚੇ ਹੈ, ਗੁੜੀਆ ਨੂੰ ਪੁੱਛ ਕੇ ਰਿਸ਼ਤਾ ਕੀਤਾ ਸੀ ਨੇ, ਉਹਨੂੰ ਖੁੱਲ੍ਹ ਦਿੱਤੀ ਸੀ ਵੀ ਤੈਨੂੰ ਪਸੰਦ ਹੈ ਤੇ ਆਹ ਆਹ ਚੀਜ਼ਾਂ ਭਾਈ ਐਵੇਂ ਤੈਨੂੰ ਪਸੰਦ ਹੈ, ਤੈਨੂੰ ਮੁੰਡਾ ਪਸੰਦ ਹੈ। ਮੁੰਡਾ ਜਾਣਦੇ ਸੀ ਅਸੀਂ ਤਾਂ ਮੁੰਡੇ ਨੂੰ ਜੀ, ਆਪਾਂ ਝੂਠ ਨਹੀਂ ਬੋਲਦੇ, ਪਰ ਫਿਰ ਵੀ ਕੁੜੀ ਨੂੰ ਪੁੱਛਿਆ ਵੀ ਠੀਕ ਹੈ, ਕੋਈ ਗੱਲ ਨਹੀਂ ਮੰਮਾ, ਜਿਵੇਂ ਤੁਹਾਨੂੰ ਚੰਗਾ ਲੱਗੇ। ਫਿਰ ਅਸੀਂ ਇਹ ਨਹੀਂ ਕਿਹਾ ਵੀ ਧੱਕਾ, ਅਸੀਂ ਕਿਹਾ ਤੇਰੇ ਨਾਲ ਧੱਕਾ ਨਹੀਂ ਹੋ ਰਿਹਾ, ਤੂੰ ਬੋਲਦੇ ਜੇ ਤੈਨੂੰ ਅੱਛਾ ਨਹੀਂ ਲੱਗਦਾ ਆਪਾਂ ਜਵਾਬ ਦੇ ਦਾਂਗੇ। ਨਹੀਂ ਮੰਮੀ, ਤੁਸੀਂ ਮੇਰੇ ਲਈ ਮਾੜਾ ਨਹੀਂ ਕਰੋਗੇ, ਕਿਉਂਕਿ ਇਹਦੇ ਵਿੱਚ ਬੱਚੇ ਦੀ ਸਹਿਮਤੀ ਸੀ। ਹੁਣ ਦੀਪੂ ਆ, ਦੀਪੂ ਦਾ ਵਿਆਹ ਕਰਨਾ ਮੈਂ, ਮੈਂ ਅਕਾਲ ਪੁਰਖ ਵਾਹਿਗੁਰੂ ਤੋਂ ਵੱਡਾ ਮੇਰੇ ਲਈ ਇੱਥੇ ਕੋਈ ਹੈ ਨਹੀਂ ਜੀ। ਤੇ ਲੋਕਾਂ ਨੂੰ ਮੈਂ ਸਫਾਈ ਦਿੰਦੀ ਨਹੀਂ, ਨਾ ਸਫਾਈ ਦਿੱਤੀ ਆ ਨਾ ਦੇਣੀ ਹੈ, ਉਸ ਵਾਹਿਗੁਰੂ ਨੂੰ ਸਫਾਈ ਦਿੰਦੀ ਆ। ਮੈਂ ਉਸ ਵਾਹਿਗੁਰੂ ਨੂੰ ਸਾਖੀ ਮੰਨ ਕੇ ਕਹਿਣੀ ਆ, ਮੇਰੀ ਤੇ ਮੇਰੇ ਪੁੱਤ ਦੀ ਸੋਚ ਹੈ ਵੀ ਸਾਡੇ ਦੀਪੂ ਲਈ ਇੱਕ ਸ਼ਰੀਫ ਤੇ ਚੰਗੀ ਕੁੜੀ ਸਾਨੂੰ ਚਾਹੀਦੀ ਆ, ਸਾਨੂੰ ਹੋਰ ਕਾਸੇ ਦੀ ਲੋੜ ਨਹੀਂ। ਕਿਉਂਕਿ ਇਹ ਗੱਲਾਂ ਹੁਣ ਮੈਂ ਦੋ ਤਿੰਨ ਕੇਸਾਂ 'ਚ ਦੇਖ ਚੁੱਕੀ ਹਾਂ। ਜਦੋਂ ਦਾ ਦੀਪੂ ਵਕਾਲਤ 'ਚ ਵੜਿਆ ਤੇ ਮੈਨੂੰ ਦੀਪੂ ਨੇ ਦੱਸਿਆ ਨਾ, ਮੇਰਾ ਸਿਰ ਦੁਖਣ ਲੱਗ ਗਿਆ। ਕਹਿੰਦਾ, ਮੰਮੀ, ਬੰਦਾ 10,000 ਕਮਾਉਂਦਾ ਹੁੰਦਾ ਤੇ ਕੁੜੀ 50 ਲੱਖ ਦੀ ਮੰਗ ਕਰ ਲੈਂਦੀ ਹੈ ਜਦੋਂ ਤਲਾਕ ਹੁੰਦਾ ਤੇ ਬੰਦਾ ਪਿੱਟਦਾ ਹੈ। ਕਹਿੰਦਾ ਪਿੱਟਦਾ ਬੰਦਾ ਵੀ ਮੈਂ ਸਾਰਾ ਕੁਝ ਵੇਚ ਕੇ ਵੀ ਤੈਨੂੰ 50 ਲੱਖ ਨਹੀਂ ਦੇ ਸਕਦਾ। ਸੋਚੋ ਤੁਸੀਂ। ਤੇ ਵਿੱਚ ਇਹੋ ਜਿਹੇ ਮੁੰਡਿਆਂ ਦੇ ਕਹਿੰਦਾ ਮੰਮੀ ਕੇਸ ਆਉਂਦੇ ਆ, ਕਹਿੰਦਾ ਵਿੱਚ ਕੁੜੀਆਂ ਦੇ ਇਹੋ ਜਿਹੇ ਕੇਸ ਆਉਂਦੇ ਆ, ਕਹਿੰਦਾ ਕੁੜੀ ਕਹਿ ਦਿੰਦੀ ਵੀ ਮੈਨੂੰ ਜਾਨਵਰਾਂ ਵਾਂਗੂ ਟੌਰਚ ਕੀਤਾ ਜਾਂਦਾ, ਵੀ ਮੈਂ ਇੱਥੇ ਰਹਿਣਾ ਨਹੀਂ। ਆਪਦੇ ਕਹਿੰਦਾ ਪਿਓ ਮੂਹਰੇ ਹੱਥ ਬੰਨ੍ਹ ਲੈਂਦੇ ਵੀ ਬਾਪੂ, ਮੈਨੂੰ ਇਹਨਾਂ ਤੋਂ ਕੁਛ ਨਹੀਂ ਚਾਹੀਦਾ, ਮੈਨੂੰ ਤਾਂ ਇਕੱਲਾ ਤਲਾਕ ਦਵਾ ਦੇ, ਮੈਂ ਤਾਂ ਬਹੁਤ ਦੁਖੀ ਹਾਂ, ਮੈਂ ਤਾਂ ਆਪਦੀ ਦਿਹਾੜੀ ਕਰਕੇ ਖਾ ਲੂੰ। ਤੇ ਆਪਦੇ ਪਿਓ ਨੂੰ ਕਹਿੰਦੀ ਆ, ਕੋਈ ਮੰਗ ਨਾ ਰੱਖ, ਮੈਨੂੰ ਤਾਂ ਤਲਾਕ ਦਵਾ ਦੇ, ਮੈਂ ਨਹੀਂ ਰਹਿਣਾ ਇਸ ਸ਼ਖਸ ਨਾਲ। ਕਹਿੰਦਾ ਮੰਮੀ, ਇਹੋ ਜਿਹੀਆਂ ਸਬਰ ਵਾਲੀਆਂ ਕੁੜੀਆਂ ਵੀ ਤਲਾਕ ਮੰਗਦੀਆਂ। ਜਿੱਥੇ ਮੁੰਡੇ ਕਹਿੰਦਾ ਨਸ਼ਾ ਕਰਦੇ ਆ ਜਾਂ ਟੌਰਚ ਕਰਦੇ ਆ ਜਾਂ ਕਹਿੰਦਾ ਵੀ ਗਲਤ ਪਾਸੇ ਮੂੰਹ ਮਾਰਦੇ, ਉੱਥੇ ਕੁੜੀਆਂ ਵੀ ਤੰਗ ਆਈਆਂ ਹੁੰਦੀਆਂ। ਕਹਿੰਦਾ ਮੰਮੀ, ਰਿਸ਼ਤੇ ਦੋਨੇ ਤਰ੍ਹਾਂ ਦੀ ਤੰਗ ਹੈ ਹੁਣ। ਕਹਿੰਦਾ ਤਾਂ ਦੀਪੂ ਨੇ ਇੱਕੋ ਹੀ ਮੈਨੂੰ ਕਿਹਾ, ਕਹਿੰਦਾ ਮੰਮੀ, ਆਪਾਂ ਕੁੜੀ ਐਸੀ ਲਵਾਂਗੇ ਜਿਹੜੀ ਚੰਗੀ ਹੋਵੇ। ਕਹਿੰਦਾ ਮੰਮੀ, ਲੈਣ ਦੇਣ ਤਾਂ ਜ਼ਿੰਦਗੀ 'ਚ ਬਣ ਜਾਂਦਾ, ਕਿਉਂਕਿ ਦੇਖੋ ਜੀ, ਇਹ ਗੱਲ ਸਭ ਤੋਂ ਵੱਡੀ ਹੈ ਵੀ ਦੇਣ ਵਾਲਾ ਪਰਮਾਤਮਾ ਹੈ, ਹਨਾ? ਜੇ ਤੁਹਾਨੂੰ ਪਰਮਾਤਮਾ ਨੇ ਦੇਣਾ ਤੇ ਉਹਨੇ ਦੇ ਹੀ ਦੇਣਾ। ਜੇ ਤੁਹਾਡੇ ਤੋਂ ਖੋਹਣਾ ਤਾਂ ਤੁਸੀਂ ਕਿਸੇ ਤੋਂ 10 ਲੱਖ ਦੀ ਮੰਗ ਕਰ ਲਿਓ, 10 ਲੱਖ ਤੁਹਾਡੇ ਘਰੇ ਆਇਆ ਤੇ ਰੱਬ ਨੇ ਤੁਹਾਡੇ ਤੇ ਐਸਾ ਵਕਤ ਪਾਇਆ, ਉਹ 10 ਲੱਖ ਰੁਪਈਆ ਤੁਹਾਡਾ ਅਗਲੇ ਕੋਲੇ ਕਿਸੇ ਕੋਲੇ ਹੋਰ ਲੱਗ ਗਿਆ, ਤਾਂ ਤੁਹਾਨੂੰ ਕੀ ਲੈਣ ਦਾ ਫਾਇਦਾ ਹੋਇਆ? ਨਾ ਤੁਸੀਂ ਮੰਗਤੇ ਬਣੇ, ਹਨਾ ਜੀ? ਕੋਈ ਫਾਇਦਾ ਨਹੀਂ ਹੁੰਦਾ ਇਹਨਾਂ ਚੀਜ਼ਾਂ ਦਾ। ਸੋ ਸਾਡੀ ਮੰਗ ਹੈ, ਮੈਂ ਖੁਦ ਸੋਚਦੀ ਹਾਂ ਵੀ ਸਾਡੇ ਘਰੇ ਸਿਆਣੀ ਸਮਝਦਾਰ ਕੁੜੀ ਆਵੇ, ਕਿਉਂਕਿ ਕਮਾਉਣ ਨੂੰ ਤਾਂ ਮੇਰਾ ਪੁੱਤ ਹੈਗਾ, ਮੈਂ ਹੈਗੀ ਹਾਂ। ਸਾਡੇ ਕੋਲੇ ਜਿੰਨੀ ਜੱਟਾਂ ਕੋਲੇ ਜ਼ਮੀਨ ਹੁੰਦੀ ਹੈ ਵਧੀਆ, 6, 6.5 ਕਿੱਲੇ ਸਾਡੇ ਕੋਲੇ ਜ਼ਮੀਨ ਹੈ, ਭੁੱਖੇ ਤਾਂ ਨਹੀਂ ਅਸੀਂ ਮਰਦੇ। ਜੇ ਅਸੀਂ ਜਮਾਂ ਵੀ ਕੰਮ ਨਾ ਕਰੀਏ ਤਾਂ ਤੁਹਾਨੂੰ ਪਤਾ ਹੀ ਹੈ ਜੀ, 70-75 ਲੱਖ ਤੇ ਠੇਕੇ ਜਾਏ ਖੜੇ ਆ। ਜੇ ਆਪਾਂ ਆਪਦੀ ਸਹੀ ਲਿਮਟ 'ਚ ਖਰਚਾ ਕਰੀਏ ਤਾਂ ਆਪਣਾ 10 ਕੁ ਹਜ਼ਾਰ ਖਰਚਾ ਹੁੰਦਾ ਮਹੀਨੇ 'ਚ। 10,000 ਨਾਲ ਘਰ ਵਧੀਆ ਚੱਲੀ ਜਾਂਦਾ ਜੀ। ਵਿੱਚ ਜੀ ਬਿੱਲ ਆ ਜਾਂਦਾ, ਵਿੱਚ ਦੁੱਧ ਆ ਜਾਂਦਾ, ਵਿੱਚ ਸਬਜ਼ੀਆਂ ਆ ਜਾਂਦੀਆਂ ਜੀ। ਚਲੋ ਪਰਮਾਤਮਾ ਦੀ ਕੋਈ ਕਰੋਪੀ ਹੋਵੇ, ਬਿਮਾਰੀ ਤੇ ਲੱਗ ਜੇ ਪੈਸਾ, ਉਹ ਵੱਖਰੀ ਗੱਲ ਹੈ ਜੀ, ਪਰ 10,000 ਨਾਲ ਘਰ ਪੂਰਾ ਟੌਪ ਦਾ ਤੁਰਦਾ ਜੀ। ਮੈਂ ਤੋਰਦੀ ਹਾਂ ਸਾਡਾ ਘਰ, ਕੋਈ ਮਾੜਾ ਤਾਂ ਨਹੀਂ ਅਸੀਂ ਖਾਂਦੇ। ਸੋ ਕਹਿਣ ਦਾ ਮਤਲਬ ਮੇਰਾ ਇਹ ਆ ਵੀ ਤੁਸੀਂ ਨਾ ਕੁੜੀ ਲਈ ਮੁੰਡਾ ਚੰਗਾ ਲੱਭਿਆ ਕਰੋ ਤੇ ਮੁੰਡੇ ਲਈ ਕੁੜੀ ਚੰਗੀ ਲੱਭਿਆ ਕਰੋ। ਆਹ ਦੇਣ ਲੈਣ ਹੁਣ ਮੈਟਰ ਨਹੀਂ ਕਰਦਾ ਜੀ। ਇੰਨਾ ਓਹਲਾ ਪੈ ਚੱਲਿਆ, ਇੰਨਾ ਓਹਲਾ ਪੈ ਚੱਲਿਆ। ਮੁੰਡਾ ਕੁਛ ਹੁੰਦਾ, ਦੱਸਦੇ ਕੁਛ ਆ, ਕੁੜੀ ਕੁਛ ਹੁੰਦੀ ਆ, ਦੱਸਦੇ ਕੁਛ ਆ ਜੀ। ਬੜੇ ਲੋਕ ਝੂਠ ਬੋਲਦੇ ਆ, ਇਹਨਾਂ ਤੋਂ ਬਚ ਕੇ ਰਹੋ। ਸੋ ਮੇਰੀ ਵੀਡੀਓ ਬਹੁਤ ਲੰਬੀ ਹੋ ਗਈ ਤੇ ਕਦੇ ਕਦੇ ਮੈਨੂੰ ਤਰਸ ਆਉਣ ਲੱਗ ਜਾਂਦਾ ਉਹ ਰਿਸ਼ਤਿਆਂ ਦੇ। ਜਦੋਂ ਦੀਪੂ ਆ ਕੇ ਦੱਸਦਾ ਨਾ, ਤਾਂ ਮੇਰਾ ਦਿਲ ਵੀ ਦੁਖਦਾ ਵੀ ਯਾਰ ਲੋਕ ਐਂ ਕਿਉਂ ਕਰਦੇ ਆ। ਦੀਪੂ ਕਹਿੰਦਾ ਮੰਮੀ, ਮਾਂ ਪਿਓ ਦੀਆਂ ਕਦੀ ਕਹਿੰਦਾ ਅੱਖਾਂ ਤੇ ਪੱਟੀ ਬੰਨੀ ਹੁੰਦੀ ਹੈ। ਹਾਲਾਂਕਿ ਉਹ ਕੁੜੀ ਕਹਿੰਦਾ ਕਚਹਿਰੀਆਂ ਦੇ ਵਿੱਚ ਇੱਕ ਕੁੜੀ ਨੇ ਪਿੱਟ ਪਿੱਟ ਕਿਹਾ ਵੀ ਮੈਂ ਮੇਰੇ ਡੈਡੀ ਨੂੰ ਰੋਕਿਆ ਸੀ ਮੇਰਾ ਰਿਸ਼ਤਾ ਕਰਨਾ ਕਰਨਾ, ਮੇਰੇ ਡੈਡੀ ਨੇ ਕਹਿੰਦੀ ਜ਼ਮੀਨ ਦੇਖੀ, ਕਹਿੰਦੀ ਮੇਰੇ ਲਈ ਮੁੰਡਾ ਨਹੀਂ ਦੇਖਿਆ। ਲੈ ਡੈਡੀ, ਹੁਣ ਤੂੰ ਕਹਿੰਦੀ ਨਾਲੇ ਜ਼ਮੀਨ ਨਹੀਂ ਹੈਗੀ ਤੇ ਨਾਲੇ ਉਹ ਮੁੰਡਾ ਨਹੀਂ ਸੇਮ ਮਿਲਿਆ ਤੇ ਨਾਲੇ ਡੈਡੀ ਮੈਨੂੰ ਦਾਗ ਲੱਗ ਗਿਆ ਵੀ ਮੈਂ ਵਿਆਹੀ ਹੋਈ ਹਾਂ, ਤੇ ਅਗਲਾ ਇਹੀ ਕਹੂਗਾ ਵੀ ਉੱਥੇ ਤਾਂ ਇਹ ਬਸੀ ਨਹੀਂ, ਕੀ ਪਤਾ ਕਿਹੋ ਜਿਹੀ ਹੈ। ਤੇ ਕਹਿੰਦਾ ਮੰਮੀ, ਕੁੜੀ ਬਹੁਤ ਰੋਵੇ, ਕਹਿੰਦੀ ਬਾਪ ਆਪਦੇ ਪਿਓ ਨੂੰ ਕਹਿੰਦੀ ਹੁਣ ਤੇਰੇ ਕਰਕੇ ਡੈਡੀ ਮੇਰੇ ਤੇ ਇੱਕ ਦਾਗ ਲੱਗ ਗਿਆ।
ਅੱਜ ਮੈਂ ਤੇਰੇ ਕੋਲੇ ਬੋਲੀ ਜਾਂਦੀ ਆ, ਕਹਿੰਦੀ ਰੋ ਕੇ, ਤੇ ਕਾਸ਼ ਮੈਂ ਕਹਿੰਦੀ ਉਹਦੇ ਬੋਲੀ ਹੁੰਦੀ, 2 ਦਿਨ ਮੇਰੇ ਥੱਪੜ ਮਾਰ ਲੈਂਦੇ, ਮੈਨੂੰ ਮਾੜੀ ਕਹਿ ਲੈਂਦੇ, ਕਮ ਸੇ ਕਮ ਮੇਰੀ ਜ਼ਿੰਦਗੀ ਬਰਬਾਦ ਨਾ ਹੁੰਦੀ। ਤੇ ਕਹਿੰਦਾ ਮੈਂ ਕੁੜੀ ਨੂੰ ਪੁੱਛਿਆ ਵੀ ਕੁੜੀਏ ਤੈਨੂੰ ਪਤਾ ਸੀ? ਕਹਿੰਦੀ ਹਾਂ ਵੀਰੇ ਮੈਨੂੰ ਪਤਾ ਸੀ ਵੀ ਇਹ ਮੁੰਡੇ ਨਾਲ ਮੇਰੀ ਗੱਲ ਹੁੰਦੀ ਸੀ, ਮੈਂ ਮੇਰੇ ਪਿਓ ਨੂੰ ਕਹਿਤਾ ਸੀ ਵੀ ਇਹ ਮੁੰਡਾ ਕਿਸੇ ਕੰਮ ਦਾ ਹੈ ਨਹੀਂ, ਪਰ ਮੇਰੇ ਪਿਓ ਨੇ ਕਹਿੰਦੀ ਮੈਨੂੰ ਇਹੀ ਧਮਕੀ ਦਿੱਤੀ ਵੀ ਤੂੰ ਜ਼ਿਆਦਾ ਸਿਆਣੀ ਹੈ, ਤੈਨੂੰ ਬਾਹਲਾ ਪਤਾ, ਅਸੀਂ ਤੇਰੇ ਲਈ ਏਡਾ ਵਧੀਆ ਮੁੰਡਾ ਲੱਭਿਆ, ਫਿਰ ਜਾਂ ਤੂੰ ਆਪੇ ਲੱਭ ਲਾ। ਤਾਂ ਕਹਿੰਦੀ ਵੀਰੇ ਕਿਸੇ ਮਜਬੂਰੀਆਂ ਕਾਰਨ ਚੁੱਪ ਕਰਨਾ ਪੈ ਜਾਂਦਾ। ਤੇ ਮੈਨੂੰ ਲੱਗਦਾ ਕਹਿੰਦਾ ਮੰਮੀ 2.5 ਕੁ ਮਹੀਨੇ ਉਹ ਕੁੜੀ ਦੇ ਵਿਆਹ ਨੂੰ ਹੋਏ ਤੇ ਕਹਿੰਦਾ ਡਿਵੋਰਸ ਕੇਸ ਲੱਗਿਆ ਪਿਆ ਵੀ ਉਹ ਕੁੜੀ ਕਹਿੰਦੀ ਮੈਂ ਰਹਿਣਾ ਨਹੀਂ, ਵੀ ਉਹ ਮੈਨੂੰ ਜਾਨਵਰ ਸਮਝਦਾ ਮੁੰਡਾ, ਮੈਂ ਜਾਨਵਰ ਨਹੀਂ ਬਣਨਾ। ਸੋ ਇਸ ਕਰਕੇ ਕਹਿਣੀ ਆ ਪਲੀਜ਼ ਕੁੜੀਆਂ ਲਈ ਮੁੰਡੇ ਚੰਗੇ ਲੱਭਿਆ ਕਰੋ, ਪ੍ਰੋਪਰਟੀਆਂ ਤਾਂ ਬਣ ਜਾਂਦੀਆਂ ਜੀ, ਜਦੋਂ ਰੱਬ ਨੇ ਤੁਹਾਨੂੰ ਵਧਾਉਣਾ ਤੇ ਵਧਾ ਹੀ ਦੇਣਾ। ਮੈਂ ਆਪਦੇ ਅੱਖੀਂ ਦੇਖਿਆ, ਇੱਕ ਕਿੱਲੇ ਵਾਲੇ 20-20 ਕਿੱਲਿਆਂ 'ਤੇ ਪਹੁੰਚਦੇ ਤੇ 20-20 30-30 ਕਿੱਲਿਆਂ ਵਾਲੇ ਜਮਾਂ ਜ਼ੀਰੋ ਲੈਵਲ 'ਤੇ ਆਉਂਦੇ, ਮੈਂ ਆਪ ਵੇਖਿਆ। ਜਿਹਨੂੰ ਨਹੀਂ ਯਕੀਨ ਮੇਰੇ ਕੋਲੇ ਆ ਕੇ ਪੁੱਛ ਲਏ, ਮੈਂ ਦੱਸ ਵੀ ਦੇਊਂਗੀ ਵੀ ਕਿਹੜੇ ਬੰਦੇ ਜ਼ੀਰੋ ਲੈਵਲ ਤੋਂ ਉੱਠ ਕੇ ਲੱਖਾਂ 'ਤੇ ਗਏ ਆ ਤੇ ਲੱਖਾਂ ਵਾਲੇ ਜ਼ੀਰੋ 'ਤੇ ਆਏ ਆ, ਮੈਂ ਆਪ ਦੇਖ ਚੁੱਕੀ ਹਾਂ। ਸੋ ਇਹ ਚੀਜ਼ਾਂ ਪਰਮਾਤਮਾ 'ਤੇ ਛੱਡਿਆ ਕਰੋ, ਖੁਦ ਰੱਬ ਦਾ ਦਰਜਾ ਨਾ ਲਿਆ ਕਰੋ। ਮੈਂ ਮੰਨਦੀ ਹਾਂ ਵੀ ਕੁੜੀ ਲਈ ਹਰ ਇੱਕ ਮਾਂ-ਬਾਪ ਚੰਗਾ ਵਰ ਲੱਭਦਾ, ਬਟ ਮੁੰਡਾ ਜ਼ਰੂਰ ਚੰਗਾ ਲੱਭਿਓ, ਪ੍ਰੋਪਰਟੀ ਹੋਵੇ ਘੱਟ ਤੇ ਚੱਲ ਜੂ, ਆਖਰ ਮੁੰਡਾ ਮਾੜਾ ਨਿਕਲ ਗਿਆ ਤੇ ਪ੍ਰੋਪਰਟੀ ਚਾਹੇ 20 ਕਿੱਲੇ ਆ, ਮੁੰਡਾ ਉਹ ਵੀ ਚੱਕ ਦੂ। ਸੋ ਆਪ ਸਭ ਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ, ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਮੇਰੀ ਵੀਡੀਓ ਨੂੰ ਸਪੋਰਟ ਵੱਧ ਤੋਂ ਵੱਧ ਕਰਿਆ ਕਰੋ। ਮੈਂ ਗੱਲਾਂ ਉਹ ਕਰਦੀ ਹਾਂ ਜੋ ਵਿਚਰ ਰਹੀਆਂ, ਕਿ ਕੁੱਤੇ ਭਕਾਈ ਨਹੀਂ ਮਾਰਦੀ ਵੀ ਹਾਂ ਵਿਊ ਲੈਣ ਦੇ ਚੱਕਰ 'ਚ ਗੱਪ ਮਾਰੀ ਜਾਓ, ਐਂ ਹੋ ਗਿਆ, ਐਂ ਹੋ ਗਿਆ, ਉਹ ਚੀਜ਼ ਨਹੀਂ। ਤੇ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਕਹੀਆਂ ਨਾ, ਮੈਂ ਪ੍ਰੂਫ ਵੀ ਦੇ ਦੂੰਗੀ, ਇਹ ਗੱਲਾਂ ਮੇਰੇ ਸਾਹਮਣੇ ਹੋਈਆਂ। ਸੋ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀ ਦੇਵੇ ਜੀ। ਸਤਿ ਸ਼੍ਰੀ ਅਕਾਲ।